ਠੀਕ ਆ, ਮੈਂ ਤੁਹਾਨੂੰ ਬੇਨਤੀ ਕਰਦਾ, ਪਹਿਲਾਂ ਜਿੰਨੇ ਤੁਸੀਂ ਇੱਥੇ ਆਏ ਹੋ, ਅਸੀਂ ਆਪਣੇ 'ਚ ਨਿਗਾਹ ਮਾਰੀਏ ਵੀ ਤੁਸੀਂ ਕੌਣ ਹੋ? ਤੁਸੀਂ ਅਕਾਲੀ ਆ, ਤੁਸੀਂ ਕਾਮਰੇਡ ਆ, ਤੁਸੀਂ ਭਾਰਤੀ ਜਨਤਾ ਪਾਰਟੀ ਆ ਜਾਂ ਤੁਸੀਂ ਕਾਂਗਰਸੀ ਆ? ਤੁਸੀਂ ਪਹਿਲਾਂ ਕਿਸਾਨ ਹੋ। ਜੇ ਤੁਸੀਂ ਚੇਤਨ ਹੁੰਦੇ, ਜੇ ਅਸੀਂ ਜਾਗਦੇ ਹੁੰਦੇ ਤੇ ਸਾਡੀ ਆ ਵੀਰੋ ਹਾਲਤ ਨਾ ਸੀ ਬਣਨੀ। ਦੁਸ਼ਮਣ ਸਾਡਾ ਸ਼ੈਤਾਨ ਆ ਤੇ ਅਸੀਂ ਲੋਕ ਆ ਭੋਲੇ। ਅਸੀਂ ਭੋਲੇ ਲੋਕ ਇਹਨਾਂ ਹਾਕਮ ਪਾਰਟੀਆਂ ਦੇ ਮਗਰ ਲੱਗ ਕੇ ਆਪਣੇ ਕਾਰੋਬਾਰ ਗਵਾ ਲਏ। ਖੇਤੀ ਜਿੱਥੇ ਲਾਹੇਵੰਦ ਧੰਦਾ ਸੀ, ਅੱਜ ਘਾਟੇ ਦਾ ਧੰਦਾ ਕਿਹਨੇ ਕਰ ਦਿੱਤਾ? ਇਹਦੇ ਕੀ ਕਾਰਨ ਆ? ਇਹ ਮੈਂ ਦੋ ਤਿੰਨ ਮਿੰਟ ਦੇ ਵਿੱਚ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰੂੰਗਾ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਆ, ਅਸੀਂ ਖੇਤੀ ਕਰਦੇ ਆ। ਅੱਜ ਲੀਡਰ ਦਾ ਪੁੱਤ ਲੀਡਰ ਬਣਦਾ, ਵਪਾਰੀ ਦਾ ਪੁੱਤ ਵਪਾਰੀ ਬਣਦਾ, ਤੇ ਜਿਹੜਾ ਵੀ ਕੋਈ ਹੋਰ ਕਾਰੋਬਾਰ ਕਰਦਾ ਉਹਦਾ ਪੁੱਤ ਉਹ ਕੰਮ ਕਰਦਾ। ਕਿਸਾਨ ਦਾ ਪੁੱਤ ਕਾਹਦੇ ਕਿਸਾਨ ਨਹੀਂ ਬਣਦਾ? ਇਹਦੇ ਕੀ ਕਾਰਨ ਆ? ਅਸੀਂ ਕਾਹਦੇ ਸਾਡੇ ਜਿਹੜੇ ਨੌਜਵਾਨ ਆ ਕਿਸਾਨੀ ਤੋਂ ਮੂੰਹ ਮੋੜ ਰਹੇ ਆ? ਜਿਹੜੇ ਅੱਜ ਇਸ ਕਰਕੇ ਕਿਸਾਨੀ ਤੋਂ ਮੂੰਹ ਮੋੜ ਰਹੇ ਆ, ਕਿਸਾਨੀ ਲਾਹੇਵੰਦ ਧੰਦਾ ਨਹੀਂ, ਇਹ ਘਾਟੇ ਦਾ ਧੰਦਾ ਆ। ਕੀ ਇਹ ਘਾਟੇ ਦਾ ਧੰਦਾ ਕੱਲੇ ਮੋਦੀ ਨੇ ਬਣਾਤਾ ਕਿ ਹੋਰ ਵੀ ਇਹਦੇ ਜ਼ਿੰਮੇਵਾਰ ਹੈਗੇ ਆ? ਕਿਉਂਕਿ ਮੇਰੇ ਦੋਸਤੋ, ਨਿਗਾਹ ਮਾਰਨੀ ਪਊ, ਨਹੀਂ ਤਾਂ ਛੱਪੜ 'ਚ ਸੋਟਾ ਮਾਰਨ ਵਾਲੀ ਗੱਲ ਹੋਣੀ ਆ, ਪਾਣੀ ਉੱਥੇ ਦਾ ਉੱਥੇ ਰਹਿਣਾ। ਅਸੀਂ ਧਰਨਿਆਂ 'ਚ ਕੋਈ ਸਿੱਖਣ ਆਏ ਆ। ਧਰਨੇ ਸਾਡੇ ਸਕੂਲ ਆ, ਜਿੱਥੋਂ ਇੱਥੋਂ ਸਿੱਖ ਕੇ ਅਸੀਂ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਜਾਣਾ। ਪਹਿਲਾਂ ਤਾਂ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਮੈਂ ਪ੍ਰਧਾਨਗੀ ਮੰਡਲ ਵੱਲੋਂ ਤੁਹਾਨੂੰ ਵਧਾਈ ਦਿੰਦਾ। ਸਾਡਾ ਤੁਸੀਂ ਟੈਂਟ, ਸਾਡਾ ਸਾਰਾ ਕੁਝ ਛੋਟਾ ਕਰ ਦਿੱਤਾ। ਜਿੰਨਾ ਕੁ ਅਸੀਂ ਤੱਕਦੇ ਸੀ, ਤੁਸੀਂ ਉਹ ਕਈ ਗੁਣਾ ਉਦੋਂ ਵਧਾਤਾ। ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਮੈਂ ਵੀ ਉਹ ਕਮੇਟੀ ਦਾ ਮੈਂਬਰ ਹਾਂ। ਅਸੀਂ ਗੱਲ ਕੀਤੀ ਸੀ ਵੀ ਸਾਡਾ ਜਿਹੜਾ ਇਕੱਠ ਆ ਦੋ ਢਾਈ ਤਿੰਨ ਹਜ਼ਾਰ ਤੋਂ ਨਹੀਂ ਵਧਣਾ। ਮੈਂ ਪ੍ਰਧਾਨ ਜੀ ਉਹਨਾਂ ਨੂੰ ਕਿਹਾ ਵੀ ਪੰਜ ਹਜ਼ਾਰ ਦਾ ਆਪਾਂ ਕਰ ਲਈਏ। ਉਹ ਨਹੀਂ ਨਹੀਂ, ਇੰਨੇ ਨਹੀਂ ਆਉਣੇ। ਪਰ ਅਸੀਂ ਕੀ, ਅਸੀਂ ਤੁਹਾਡੇ ਪਿੰਡਾਂ ਤੇ ਬਾਹਲੀ ਪਹੁੰਚ ਨਹੀਂ ਕਰ ਸਕੇ। ਅਸੀਂ ਸਿਰਫ ਅਨਾਊਂਸਮੈਂਟਾਂ ਕੀਤੀਆਂ, ਪਿੰਡਾਂ ਦੇ ਵਿੱਚ ਸਾਡੀਆਂ ਗੱਡੀਆਂ ਘੁੰਮੀਆਂ, ਪਰ ਤੁਸੀਂ ਐਡੀ ਵੱਡੀ ਗਿਣਤੀ ਦੇ ਵਿੱਚ ਆ ਗਏ। ਹੁਣ ਅਗਲਾ ਕੰਮ ਕੀ ਕਰਨਾ? ਪ੍ਰਧਾਨ, ਪੰਜ ਮਿੰਟ।
ਜੇ ਟਾਈਮ ਹੋ ਗਿਆ ਤਾਂ ਅੱਛਾ, ਖੁੱਲਾ ਟਾਈਮ, ਠੀਕ ਠੀਕ, ਅੱਛਾ। ਕਿਉਂਕਿ ਕਈ ਵਾਰੀ ਜਦੋਂ ਸਟੇਜ ਸੈਕਟਰੀ ਖੜ ਜਾਂਦਾ ਨਾ, ਫਿਰ ਉਹ ਹੁੰਦਾ ਵੀ ਚਲੋ ਹੁਣ ਬਸ ਕਰੀਏ, ਕਿਉਂਕਿ ਸਾਡੀ ਇਦਾਂ ਦੀ ਨੇਚਰ ਨਹੀਂ ਹੈ ਸਟੇਜ ਸੈਕਟਰੀ ਖੜਾ ਹੋਵੇ ਤਾਂ ਸਾਡੀ ਪੈਂਟ ਵੀ ਖਿੱਚੀ ਜਾਵੇ, ਅਸੀਂ ਹਟੀਏ ਨਾ, ਕਿਉਂਕਿ ਅਸੀਂ ਡਿਸਪਲਿਨ ਫੌਜ ਆ। ਹਮੇਸ਼ਾ ਡਿਸਪਲਿਨ ਦੇ ਵਿੱਚ ਰਹਿ ਕੇ ਸਾਡੇ ਇਕੱਠ ਵੀ ਤਦੇ ਚੱਲਣੇ ਆ, ਸਾਡੇ ਸਾਂਝੇ ਘੋਲ ਵੀ ਤਦੇ ਚੱਲਣੇ ਆ, ਜੇ ਅਸੀਂ ਸਾਰੇ ਹੀ ਇੱਕ ਦੂਜੇ ਦਾ ਕਹਿਣਾ ਮੰਨ ਕੇ ਚੱਲਾਂਗੇ। ਮੈਂ ਗੱਲ ਕਰ ਰਿਹਾ ਸੀ ਪਹਿਲਾਂ ਤਾਂ ਸਾਡੀ।